ਪੰਜਾਬ ਦੀ ਸੜਕਾਂ ਦੇ ਉੱਤੇ ਰੋਜ਼ਾਨਾ ਹੀ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਪਿਛਲੇ ਦਿਨੀ ਓਮੈਕਸ ਬਿਲਡਿੰਗ ਦੇ ਸਾਹਮਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ ਬਜ਼ੁਰਗ ਦੀ ਮੌਤ ਹੋ ਗਈ ਸੀ, ਦੂਜਾ ਗੰਭੀਰ ਜ਼ਖਮੀ। ਪਰ ਦੱਸਿਆ ਜਾ ਰਿਹਾ ਮੌਜੂਦਾ ਲੋਕਾਂ ਵੱਲੋਂ ਕਿ ਇੱਕ ਕਾਰ ਨੇ ਉਹ ਹਾਦਸਾ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਉਸ ਕਾਰ ਦੇ ਪਿੱਛੇ ਲੱਗ ਗਈ। ਪਰ ਨਿਊ ਚੰਡੀਗੜ੍ਹ ਇਲਾਕੇ ਦੀ ਗੱਲ ਕਰੀਏ ਤਾਂ ਕਈ ਲਾਈਟਾਂ ਦੇ ਉੱਤੇ ਲੱਗੇ ਹੋਏ ਕੈਮਰੇ ਖਰਾਬ ਨੇ, ਉਹਨਾਂ ਦੀ ਫੁਟੇਜ ਸਾਹਮਣੇ ਨਹੀਂ ਆਉਂਦੀ, ਜਿਸ ਕਾਰਨ ਉਹ ਗੱਡੀ ਵੀ ਬੜੀ ਮੁਸ਼ਕਲ ਦੇ ਨਾਲ ਪੁਲਿਸ ਵੈਰੀਫਾਈ ਕਰਨ ਦੇ ਵਿੱਚ ਲੱਗੀ ਹੋਈ ਸੀ। ਤਾਂ ਇਸ ਤਰੀਕੇ ਦਾ ਹੀ ਮਾਮਲਾ ਨਿਊ ਚੰਡੀਗੜ੍ਹ ਦੇ ਇਲਾਕੇ ਦੇ ਇੱਕ ਹੋਰ ਆਇਆ ਹੈ, ਜਿੱਥੇ ਕਿ ਪੱਲਣਪੁਰ ਦੇ ਇੱਕ ਆਸ਼ਾ ਵਰਕਰ ਜੋ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮਕਾਰ ਦੇ ਉੱਤੇ ਜਾ ਰਹੀ ਸੀ, ਤਾਂ ਇਸ ਜਗ੍ਹਾ ਉੱਤੇ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਜਿਸ ਜਗ੍ਹਾ ਉੱਤੇ ਉਹ ਸਾਹਮਣੇ ਜ਼ੂਮ ਕਰਕੇ ਦਿਖਾ ਦਿਓ, ਆ ਸਾਹਮਣੇ ਤੇ ਮੋਟਰਸਾਈਕਲ ਤੇ ਨਾਲ ਐਕਟਿਵਾ ਸਵਾਰ ਆ ਰਿਹਾ, ਉਸ ਜਗ੍ਹਾ ਦੇ ਉੱਤੇ ਭਿਆਨਕ ਉਸ ਦਾ ਸੜਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਉਹ ਆਸ਼ਾ ਵਰਕਰ ਗੰਭੀਰ ਜ਼ਖਮੀ ਹੋਈ ਹੈ, ਕਾਫੀ ਉਹਦੇ ਸੱਟਾਂ ਲੱਗੀਆਂ ਨੇ ਤੇ ਹੁਣ ਜੇਰੇ ਇਲਾਜ ਹਸਪਤਾਲ ਦੇ ਵਿੱਚ ਹੈ। ਪਰ ਉਹ ਹਾਦਸੇ ਦਾ ਕਾਰਨ ਕੀ ਬਣਿਆ, ਇਸ ਮੌਕੇ ਸਾਡੇ ਨਾਲ ਉਹ ਮੌਜੂਦ ਵਿਅਕਤੀ ਹੈ ਜਿਸ ਵਿਅਕਤੀ ਨੇ ਉਸ ਜ਼ਖਮੀ ਆਸ਼ਾ ਵਰਕਰ ਨੂੰ ਨਾਲ ਜਿਹੜੇ ਲੈ ਕੇ ਹਸਪਤਾਲ ਪਹੁੰਚਿਆ ਸੀ। ਬਾਈ ਜੀ, ਤੁਸੀਂ ਇਸ ਮੌਕੇ ਤੇ ਕੀ ਦੇਖਿਆ ਜਦੋਂ ਐਕਸੀਡੈਂਟ ਹੋਇਆ? ਦੱਸ ਰਹੇ ਤੁਸੀਂ ਲੈ ਕੇ ਗਏ ਸੀ ਉਸ ਆਸ਼ਾ ਵਰਕਰ ਨੂੰ, ਕਿਵੇਂ ਹੋਇਆ ਐਕਸੀਡੈਂਟ ਸਾਰਾ ਇਹ?
ਜਦੋਂ ਮੈਂ ਤਾਂ ਆਇਆ ਜੀ, ਉਹ ਜਨਾਨੀ ਬੇਹੋਸ਼ ਪਈ ਤੀ ਜੀ।
ਹੂੰ
ਅਸੀਂ ਉਹਨੂੰ ਗੱਡੀ ਵਿੱਚ ਲੱਦਿਆ।
ਹੂੰ
ਪਹਿਲਾਂ ਦਸ ਪੰਦਰਾਂ ਮਿੰਟ ਮਤਲਬ ਅਸੀਂ ਪਈ ਰਹੀ ਉਹ, ਕਿਸੇ ਪਿੰਡ ਪੁੰਡ ਵਾਲਿਆਂ ਨੇ ਕੋਈ ਮਦਦ ਨਹੀਂ ਕਰੀ।
ਹਾਂਜੀ ਹੂੰ
ਫਿਰ ਅਸੀਂ ਉਹਨੂੰ ਚੱਕ ਕੇ ਗੱਡੀ ਵਿੱਚ ਉੱਥੇ ਲੈ ਕੇ ਗਏ, ਸੋਲਾਂ ਦਾਖਲ ਕਰਾਇਆ, ਦਾਖਲ ਕਰਾ ਕੇ ਆਏ।
ਹੂੰ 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 ਕਿੰਨੀਆਂ ਕੁ ਸੱਟਾਂ ਨੇ, ਕਿੱਥੇ ਕਿੱਥੇ ਸੱਟਾਂ ਨੇ?
ਸੱਟਾਂ ਦਾ ਬਾਈ ਇੱਕ ਤਾਂ ਉਹਦੇ ਬਾਂਹ ਪਰ ਵੱਜੀ ਵੀ ਹੈ, ਇੱਕ ਮੜੀ ਜੀ ਉਰੇ ਹੈ, ਇੱਕ ਇੱਕ ਗੁੱਠੇ ਤੇ ਹੈ।
ਹਾਂਜੀ। ਹਾਂ। ਹੂੰ ਤੇ ਤੇਜ਼ ਰਫ਼ਤਾਰੀ ਕਾਰਨ ਹੋਇਆ ਜਾਂ ਕੋਈ ਵਹੀਕਲ ਉਹਦੇ ਨਾਲ ਟਕਰਾਇਆ ਕੀ?
ਬਾਈ ਇਹ ਇਹ ਨਹੀਂ ਜੀ ਮੈਨੂੰ ਪਤਾ,
ਹੂੰ
ਇਹ ਨਹੀਂ ਜੀ ਮੈਨੂੰ ਪਤਾ। ਹਾਂਜੀ,
ਅੱਛਾ, ਕੋਈ ਮੌਕੇ ਤੇ ਵਹੀਕਲ ਤੁਸੀਂ ਦੇਖਿਆ ਉਸ ਜਗ੍ਹਾ ਉੱਤੇ ਖੜਿਆ, ਕਿਸੇ ਦਾ ਕੋਈ ਅ, ਪਾਰਟ ਪਿਆ ਹੋਵੇ?
ਅਸੀਂ ਤਾਂ ਜੀ ਜਿਹੜਾ, ਅ, ਮਤਲਬ ਬੰਦੇ ਖੜੇ ਤੇ ਜੀ, ਟੈਂਪੂ ਵਾਲਾ ਘੇਰਿਆ ਵਾ ਜੀ ਇੱਕ।
ਹੂੰ ਅੱਛਾ ਜੀ, ਟੈਂਪੂ ਨਾਲ ਹੋਇਆ ਲੱਗਦਾ?
ਹਾਂਜੀ ਹਾਂ, ਮਤਲਬ ਐਂ ਕਹਿੰਦੇ ਵੀ ਟੈਂਪੂ ਵਾਲਾ ਹੋਇਆ ਵੀ ਇੱਕ
ਨਹੀਂ, ਸਵਾਰੀਆਂ ਵਾਲਾ ਕਿ ਲੋਡਿੰਗ ਵਾਲਾ?
ਲੋਡਿੰਗ ਵਾਲਾ ਜੀ।
ਲੋਡਿੰਗ ਵਾਲਾ।
ਹਾਂਜੀ ਹਾਂਜੀ,
ਪਰ ਇੱਥੇ ਕੈਮਰੇ ਬਾਈ ਦਿਖ ਰਹੇ ਸਾਹਮਣੇ, ਆ ਕੈਮਰੇ ਕੁਮਰੇ ਚੱਲਦੇ ਕਿ ਨਹੀਂ?
ਪਤਾ ਨਹੀਂ ਜੀ ਹੁਣ
ਹੂੰ
ਚੱਲਦੇ ਕਿ ਨਹੀਂ ਚੱਲਦੇ, ਲੱਗੇ ਹੋਏ ਤਾਂ ਕਹੀ ਜਾਣਾ ਮਹੀਨੇ ਹੋ ਗਏ ਜੀ।
ਅੱਛਾ, ਤਾਂ ਬਿਲਕੁਲ ਤੁਸੀਂ ਦੇਖੋ ਕਿ ਇਹ ਆਹ ਰੋਡ ਦੇ ਹਾਲਾਤ ਵੀ ਦੇਖ ਲਓ, ਇਹ ਰੋਡ ਕਿੰਨਾ ਖਰਾਬ ਹੈ।
ਹਾਂਜੀ ਹਾਂਜੀ, ਬਾਕੀ ਆਹ ਰੋਡ ਦੇਖ ਲਈ, ਰੋਡ ਦਾ ਬੁਰਾ ਹਾਲ ਹੈ ਜੀ।
ਇਸ ਜਗ੍ਹਾ ਉੱਤੇ ਰੋਜ਼ਾਨਾ ਹੀ ਹਾਦਸੇ ਵਾਪਰ ਰਹੇ ਨੇ। ਅਸੀਂ ਖੜੇ ਹਾਂ, ਸੁੱਖ ਵਿਲਾਸ ਵਾਲਾ ਰੋਡ ਹੈ ਜੋ ਕਿ ਓਮੈਕਸ ਤੋਂ ਸਿੱਧਾ ਸੁੱਖ ਵਿਲਾਸ ਸਿਸਮਾ ਟੀ ਪੁਆਇੰਟ ਤੋਂ। ਇਸ ਰੋਡ ਦੇ ਉੱਤੇ ਪਹਿਲਾਂ ਹੀ ਬਹੁਤ ਵਾਰ ਹਾਦਸੇ ਵਾਪਰੇ ਨੇ ਤੇ ਆਸ਼ਾ ਵਰਕਰ ਗੰਭੀਰ ਜ਼ਖਮੀ ਹੋਈ ਹੈ। ਇਸ ਆਸ਼ਾ ਵਰਕਰ ਦਾ ਭਿਆਨਕ ਐਕਸੀਡੈਂਟ ਹੋਇਆ ਹੈ, ਉਹ ਸਾਡੇ ਨਾਲ ਲਾਈਨ ਤੇ ਨੇ, ਹਸਪਤਾਲ ਤੋਂ ਪੂਰੀ ਜਾਣਕਾਰੀ ਦੇਣਗੇ ਕਿ ਆਖਰ ਇਹ ਐਕਸੀਡੈਂਟ ਹੋਣ ਦਾ ਕਾਰਨ ਕੀ ਹੈ, ਕਿਉਂਕਿ ਉਹਨਾਂ ਨੂੰ ਬਖੂਬੀ ਪਤਾ ਹੋਏਗਾ ਕਿ ਉਹ ਆਪ ਐਕਟਿਵਾ ਚਲਾ ਰਹੇ ਸੀ, ਆਖਰ ਕਿਹੜਾ ਵਹੀਕਲ ਲੱਗਿਆ ਹੈ, ਕੋਈ ਥ੍ਰੀ ਵੀਲਰ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਜਾਂ ਕੋਈ ਹੋਰ ਵਹੀਕਲ ਸੀ। ਇਸ ਨੂੰ ਲੈ ਕੇ ਆਸ਼ਾ ਵਰਕਰ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਮੇਨਕਾ ਰਾਣੀ ਹੈ। ਮੈਂ ਪਿੰਡ ਆਸ਼ਾ ਸਿਸਵਾਂ ਵਿੱਚ ਆਸ਼ਾ ਵਰਕਰ ਦਾ ਕੰਮ ਕਰਦੀ ਹਾਂ।
ਆ ਜਿਹੜਾ ਦੇ- ਤੁਹਾਡੇ ਨਾਲ ਹਾਦਸਾ ਵਾਪਰਿਆ, ਇਹ ਦ- ਇੱਥੇ ਜਿਹੜਾ ਚੌਂਕ ਬਣਿਆ ਹੋਇਆ, ਚੌਂਕ ਦੇ ਨਜ਼ਦੀਕ ਹੀ ਜਿਹੜਾ ਕਿਸੇ ਵੱਲੋਂ ਜਾਣਕਾਰੀ ਦਿੱਤੀ ਉੱਥੇ ਵਾਪਰਿਆ, ਤਾਂ ਇਹ ਹੋਇਆ ਕੀ ਸੀ ਮੌਕੇ, ਕਿਵੇਂ ਐਕਸੀਡੈਂਟ ਹੋਇਆ ਸਾਰਾ?
ਆ ਹਾਂਜੀ, ਇਹ ਚੌਂਕ ਦੇ ਨਾ ਪਿਛਲੇ ਪਾਸੇ ਪੱਲਣਪੁਰ ਵਾਲੀ ਸਾਈਡ ਏ।
ਹੂੰ।
ਮੈਂ ਨਾ ਸਿਸਵਾਂ ਨੂੰ ਹੀ ਚੱਲੀ ਸੀ, ਅੱਜ ਮੇਰਾ ਕੈਂਪ ਸੀਗਾ ਸ਼ਨੀਵਾਰ ਦਾ।
ਹਾਂਜੀ।
ਐਮ ਸੀ ਪੀ ਕੈਂਪ ਲਾਉਂਦੇ ਆ ਅਸੀਂ।
ਹਾਂਜੀ।
ਮੈਂ ਨਾ ਬੱਚਿਆਂ ਨੂੰ ਟੀਕਾਕਰਨ ਲਈ ਕਹਿਣ ਚੱਲੀ ਸੀਗੀ ਉੱਥੇ ਵੀ ਕੱਲ੍ਹ ਨੂੰ ਆਪਣੇ ਬੱਚਿਆਂ ਦੇ ਟੀਕੇ ਲਗਵਾ ਲਿਓ।
ਹਾਂਜੀ ਹਾਂਜੀ।
ਮੈਂ ਜਦ ਘਰ ਤੋਂ ਤੁਰੀ ਹੈਗੀ ਤਾਂ ਮੈਂ ਆਪਣੇ, ਮੈਨੂੰ ਪਤਾ ਹੈ ਮੈਂ ਕਿੰਨੀ ਲਿਮਟ 'ਚ ਐਕਟਿਵਾ ਚਲਾਉਂਦੀ ਹਾਂ।
ਹਾਂਜੀ।
ਮੈਂ ਅੱਗੇ ਜਾ ਕੇ ਨਾ ਇੱਕ ਸਿਰਫ ਟਿੱਪਰ ਕ੍ਰੋਸ ਕਰਿਆ ਏ, ਉਹ ਵੀ ਮਿੱਟੀ ਵਾਲਾ ਟਿੱਪਰ ਸੀਗਾ।
ਹਾਂਜੀ।
ਉਸ ਤੋਂ ਅੱਗੇ ਮੈਂ ਇੱਕ ਗੱਡੀ ਖੜੀ ਦੇਖੀ ਹੈਗੀ ਜਿੱਥੇ ਮੇਰਾ ਐਕਸੀਡੈਂਟ ਹੋਇਆ।
ਹਾਂਜੀ।
ਉਹ ਗੱਡੀ ਦੀ ਨਾ ਟਾਕੀ ਖੋਲ ਰਿਹਾ ਤਾ ਭਾਈ, ਉਹਨੇ ਥੋੜੀ ਟਾਕੀ ਖੋਲੀ, ਜਦ ਮੈਂ ਕੋਲ ਨਜ਼ਦੀਕ ਪਹੁੰਚੀ ਉਹਨੇ ਇੱਕਦਮ ਪੂਰੀ ਟਾਕੀ ਖੋਲੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਵੀ ਮੈਂ ਉਹਦੇ ਵਿੱਚ ਕਿੱਦਾਂ ਵੱਜੀ ਹਾਂ। ਮੈਨੂੰ ਫਿਰ ਉਹੀ ਗੱਡੀ ਮੈਨੂੰ ਜਦ ਮੈਨੂੰ ਪਤਾ ਵੀ ਉਹ ਭਾਈ ਸੀਗਾ, ਉਹੀ ਭਾਈ ਮੈਨੂੰ ਇੱਥੇ ਸੋਲਾਂ ਤੱਕ ਲੈ ਕੇ ਵੀ ਆਇਆ।
ਹੂੰ।
ਉਹ ਪਰ ਅੰਦਰ ਨਹੀਂ ਮੇਰੇ ਨਾਲ ਆਇਆ, ਉਹ ਮੈਨੂੰ ਗੇਟ ਪਰ ਤੇ ਉਤਾਰ ਕੇ ਵਾਪਸ ਚਲਿਆ ਗਿਆ।
ਅੱਛਾ, ਜਦੋਂ ਤੁਸੀਂ ਗੱਡੀ ਦੇ ਇਹ ਦੱਸੋ ਕਿ ਖਿੜਕੀ ਨਾਲ ਵੱਜੇ ਹੋ ਜਾਂ ਫਿਰ ਅੱਗੇ ਕੋਈ ਤ- ਜਿਹੜਾ ਵਹੀਕਲ ਥ੍ਰੀ ਵੀਲਰ ਦੱਸਿਆ ਉਸ ਨਾਲ ਵੱਜੇ ਹੋ, ਕਿਵੇਂ ਹੋਇਆ ਸਾਰਾ ਕੁਝ?
ਮੈਂ ਟਾਕੀ ਗੈਲੇ ਵੱਜੀ ਆ ਜੀ, ਟਾਕੀ ਗੈਲ ਵੱਜ ਕੇ ਮੈਂ ਥ੍ਰੀ ਵੀਲਰ ਵਗੈਰਾ ਵੱਜੀ ਹੋਣੀ ਹੈ, ਪਰ ਮੈਨੂੰ ਇੰਨਾ ਪਤਾ ਵੀ ਉਸ ਟਾਈਮ ਟਾਕੀ ਖੋਲੀ ਸੀਗੀ ਉਹਨਾਂ ਨੇ।
ਹਾਂਜੀ। ਅੱਛਾ ਜੀ। ਅੱਛਾ, ਜੇ ਜਿਹੜੀ ਤੁਸੀਂ ਕਹਿ ਰਹੇ ਹੋ ਗੱਡੀ ਦੀ ਖਿੜਕੀ ਨਾਲ ਵੱਜੇ ਹੋ, ਫਿਰ ਉਸ ਤੋਂ ਬਾਅਦ ਉਸੇ ਗੱਡੀ ਨੇ ਤੁਹਾਨੂੰ ਹਸਪਤਾਲ ਪਹੁੰਚਾਇਆ?
ਉਸੀ ਗੱਡੀ ਨੇ ਹਸਪਤਾਲ ਪਹੁੰਚਾਇਆ ਹੈ ਜੀ ਮੈਨੂੰ। ਮੈਨੂੰ ਉਹ ਗੱਡੀ ਦੀ ਪਹਿਚਾਣ ਹੈ।
ਉਹ ਉਹਨੂੰ ਉਹਦੀ ਉਹਦੀ ਤੁਹਾਨੂੰ ਕੋਈ ਜਾਣਕਾਰੀ ਨਹੀਂ ਕਿਵੇਂ ਹੋਇਆ?
ਮੈਨੂੰ ਉਹ ਭਾਈ, ਮੈਨੂੰ ਉਹਦੀ ਕੋਈ ਜਾਣਕਾਰੀ ਨਹੀਂ ਜੀ। ਮੈਨੂੰ ਜਿਹੜਾ ਮਾਜਰੇ ਦਾ ਮੁੰਡਾ ਸੁੱਖਾ ਛੱਡਣ ਆਇਆ ਸੀਗਾ, ਉਹ ਮੈਨੂੰ ਕਹਿੰਦਾ ਕਿ ਟੈਂਪੂ ਦੀ ਫੋਟੋ ਦਿੱਤੀ ਆ, ਉਹ ਮੈਨੂੰ ਕਹਿੰਦਾ ਕਿ ਤੁਸੀਂ ਤਾਂ ਖ- ਆਹ ਟੈਂਪੂ ਨੇ ਬ੍ਰੇਕ ਮਾਰੀ ਆ, ਇਹਦੇ ਵਿੱਚ ਵੱਜੇ ਹੋ।
ਹੂੰ।
ਪਰ ਜਦ ਕਿ ਮੈਨੂੰ ਯਾਦ ਆ ਕਿ ਮੈਂ ਟਾਕੀ ਖੁੱਲੀ ਦੇਖੀ ਆ ਕਿ ਟਾਕੀ ਖੋਲ ਰਿਹਾ ਤਾਂ ਭਾਈ, ਜਦ ਮੈਂ ਉਹਦੇ ਵਿੱਚ ਵੱਜੀ ਆ, ਉਹਨੇ ਇੱਕਦਮ ਅਚਾਨਕ ਟਾਕੀ ਖੋਲਤੀ।
ਹੂੰ। ਮਾਮਲਾ ਪੁਲਿਸ ਕੋਲ ਪਹੁੰਚ ਗਿਆ ਤੁਹਾਡਾ, ਪੁਲਿਸ ਕੀ ਕਹਿ ਰਹੀ ਹੈ ਹੁਣ ਇਸ ਮਾਮਲੇ 'ਚ?
ਸਰ, ਪੁਲਿਸ ਨੂੰ ਤਾਂ ਅਸੀਂ ਫਿਰ ਹਜੇ ਉਹੀ ਆ ਟੈਂਪੂ ਵਾਲਾ ਨੰਬਰ ਦੇ, ਪਰ ਮੈਨੂੰ ਇਹ ਮੈਂ ਘਰ ਦੇ ਇਹ ਚੀਜ਼ ਬੋਲਦੀ ਆ ਕਿ ਮੈਂ ਟਾਕੀ ਦੇ ਨਾਲ ਵੱਜੀ ਆ, ਉਹਨੇ ਟਾਕੀ ਖੋਲੀ।
ਹੂੰ।
ਹੁਣ ਉਹ ਪੁਲਿਸ ਵਾਲਿਆਂ ਨੇ ਮੇਰਾ ਹਜੇ ਕੋਈ ਬਿਆਨ ਨਹੀਂ ਲਿਆ, ਨਾ ਕੋਈ ਪੁਲਿਸ ਵਾਲਾ ਮੇਰੇ ਤੱਕ ਪਹੁੰਚਿਆ ਹੈ।
ਕੀ ਜਾਂ ਤੁਸੀਂ ਕੀ ਹੁਣ ਮੰਗ ਕਰਦੇ ਹੋ ਕਾਰਵਾਈ ਦੀ, ਕਿ ਕਿਸ ਤਰੀਕੇ ਦਾ ਇਨਸਾਫ ਮੰਗਦੇ ਹੋ?
ਸਰ, ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਂ ਕੰਮ ਕਰਦੀ ਹਾਂ, ਮੈਂ ਹੁਣ ਬੈੱਡ ਤੇ ਕਰਦੀ ਇਹਨਾਂ ਨੇ, ਮੇਰਾ ਆਪਰੇਸ਼ਨ ਹੈ, ਮੈਂ ਕਮਾ ਕੇ ਖਾਣੇ ਵਾਲੀ, ਮੈਂ ਹੀ ਕੰਮ ਕਰਨਾ, ਮੈਂ ਆਪਣੇ ਬੱਚੇ ਪਾਲਣੇ, ਮੈਂ ਹੁਣ ਬੈੱਡ ਤੇ ਬੈਠੀ ਹਾਂ, ਦੱਸੋ ਮੈਂ ਆਪਣਾ ਘਰ ਦਾ ਖਰਚਾ ਕਿਵੇਂ ਚਲਾਉਂਗੀ?
ਹੂੰ। ਹੂੰ। ਅੱਛਾ, ਕਿਤੇ ਕਿਤੇ ਸ- ਸ- ਸੱਟ ਕਿੰਨੀ ਗੰਭੀਰ ਲੱਗੀ ਹੈ ਤੁਹਾਡੀ? ਦੱਸਿਆ ਰਹੇ ਕਿ ਕਾਫੀ ਅੱਖ ਤੇ ਵੀ, ਬਾ- ਬਾਜੂ ਤੇ ਕਾਫੀ, ਉਹ, ਅੰਗੂਠੇ ਤੇ।
ਸਰ, ਮੇਰੀ ਮੇਰੀ ਲੈਫਟ ਸਾਈਡ ਸਿਰ ਦੇ ਵਿੱਚ ਸੱਟ ਵੱਜੀ ਹੈ ਕਿ ਮੇਰਾ ਜਿਹੜਾ ਲੈਫਟ ਸਾਈਡ ਦਾ ਜਵਾੜਾ ਹੈ ਉਹ ਸਾਰਾ ਮੈਨੂੰ ਉਹ ਸਾਰਾ ਹੀ ਮਹਿਸੂਸ ਹੋ ਰਿਹਾ ਦਰਦ ਉਹਦੇ ਵਿੱਚ, ਤੇ ਮੇਰੇ ਲੈਫਟ ਸਾਈਡ ਦਾ ਜਿਹੜਾ ਅੰਗੂਠਾ ਹੈ ਪੈਰ ਦਾ ਉਹ ਵੀ ਫਟਿਆ ਹੋਇਆ ਹੈ, ਤੇ ਮੇਰੇ ਰਾਈਟ ਸਾਈਡ ਦਾ ਜਿਹੜਾ ਹੱਥ ਹੈ ਉਹਦੇ ਵਿੱਚ ਤੇ ਮੇਰੇ ਹੱਡੀਆਂ ਦਾ ਚੂਰਾ ਹੋ ਗਿਆ।
ਹੂੰ। ਹੂੰ। ਹੂੰ।
ਡਾਕਟਰ ਨੇ ਮੈਨੂੰ ਆਪਰੇਸ਼ਨ ਲਈ ਬੋਲਿਆ ਹੈ, ਇਹਦੇ ਉੱਤੇ ਮੈਨੂੰ ਉਹਨਾਂ ਨੇ ਬੋਲਿਆ ਕਿ ਤੀਹ ਚਾਲੀ ਹਜ਼ਾਰ ਦਾ ਖਰਚਾ ਆਉਣਾ ਹੈ।
ਹੂੰ।
ਹੁਣ ਤੁਸੀਂ ਦੱਸੋ ਵੀ ਮੈਂ ਇਨਸੈਂਟਿਵ ਇਸ ਕੰਮ ਕਰਦੀ ਹਾਂ ਤੇ ਮੈਂ ਇੰਨਾ ਖਰਚਾ ਕਿੱਥੇ ਤੇ ਕਰਨਾ?
ਹੂੰ। ਹੂੰ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਜਾਣਕਾਰੀ ਨਾ ਦਿੱਤੀ ਹੈ ਪੂਰੀ ਕਿਵੇਂ ਐਕਸੀਡੈਂਟ ਹੋਇਆ। ਆਸ਼ਾ ਵਰਕਰ ਜੋ ਪਿੰਡ ਪੱਲਣਪੁਰ ਤੋਂ ਸੀ, ਸਿਸਮਾ ਦੀ ਆਸ਼ਾ ਵਰਕਰ ਸੀ, ਤਾਂ ਉਹ ਜਗ੍ਹਾ ਉੱਤੇ ਆਪਣੀ ਡਿਊਟੀ ਨਿਭਾਉਣ ਵਾਸਤੇ ਜਾ ਰਹੀ ਸੀ, ਤਾਂ ਰਾਸਤੇ ਵਿੱਚ ਇਹਨਾਂ ਵੱਲੋਂ ਦੱਸਿਆ ਗਿਆ ਇਹ ਗੱਡੀ ਖੜੀ ਹੁੰਦੀ ਹੈ, ਖੜੀ ਗੱਡੀ ਦਾ ਡਰਾਈਵਰ ਜਦੋਂ ਖਿੜਕੀ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪਿੱਛੋਂ ਆ ਰਹੀ ਹੈ ਆਸ਼ਾ ਵਰਕਰ। ਇਹਨਾਂ ਵੱਲੋਂ ਦੱਸਿਆ ਗਿਆ ਕਿ ਉਸ ਖਿੜਕੀ ਦੇ ਵੱਜਦੀ, ਉਸ ਤੋਂ ਬਾਅਦ ਜਾ ਕੇ ਫਿਰ ਅੱਗੇ ਕੋਈ ਕਿਹੜਾ ਵਹੀਕਲ ਸੀ, ਆਟੋ ਸੀ, ਤਾਂ ਉਹਦੇ ਵਿੱਚ ਵੱਜੀ ਹੈ। ਤਾਂ ਇਹ ਪੂਰਾ ਪੁਲਿਸ ਹੁਣ ਜਾਂਚ ਦਾ ਵਿਸ਼ਾ ਹੈ, ਪਰ ਜਿਸ ਤਰੀਕੇ ਨਾਲ ਇਹ ਰੋਡ ਦੇ ਉੱਤੇ ਹਾਦਸਾ ਵਾਪਰਿਆ, ਇਸ ਦੇ ਵਿੱਚ ਕਿਤੇ ਜਾਨ ਵੀ ਉਸ ਆਸ਼ਾ ਵਰਕਰ ਦੀ ਜਾ ਸਕਦੀ ਸੀ। ਉਸ ਦੀ ਅੱਖ ਦੇ ਸੱਟ ਵੱਜੀ ਹੈ, ਉਸ ਦੇ ਹੱਥਾਂ ਸੱਟ ਵੱਜੀ ਹੈ, ਤੇ ਹੋਰ ਵੀ ਜਿਹੜਾ ਆਪਾਂ ਗੱਲ ਕਰੀਏ ਇਸ ਜਵਾੜੇ ਤੇ ਜਿੱਥੇ ਕਿ ਦੰਦ ਉਹਨਾਂ ਦੇ ਕੰਮ ਨਹੀਂ ਕਰ ਰਹੇ, ਇਸ ਤਰੀਕੇ ਦੀ ਗੰਭੀਰ ਉਹ ਜ਼ਖਮੀ ਹੋਈ ਹੈ। ਇਹ ਕਾਫੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਰੋਡਾਂ ਦੇ ਉੱਤੇ ਇਸ ਤਰੀਕੇ ਦੇ ਜਦੋਂ ਵਹੀਕਲ ਖੜੇ ਹੁੰਦੇ ਨੇ ਤਾਂ ਪਿੱਛੇ ਕਈ ਵਾਰ ਨਹੀਂ ਦੇਖਦੇ ਕਾਰ ਵਾਲੇ, ਵਹੀਕਲ ਵਾਲੇ ਕਿ ਪਿੱਛੇ ਕੌਣ ਆ ਰਿਹਾ, ਖਿੜਕੀ ਇੱਕਦਮ ਖੋਲ੍ਹ ਦਿੰਦੇ, ਜਿਸ ਤੋਂ ਬਾਅਦ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ। ਥੋੜੇ ਕਰਨ ਗੁਰਜੋਤ ਦੇ ਨਾਲ ਹਰਤੇਜ ਸਿੰਘ।